ਇਹ ਕਹਿਣਾ ਚਾਹੁੰਦਾ ਕਿ ਅੱਜ ਤੁਸੀਂ ਫਿਰ ਸੁਣਿਆ ਹੋਣਾ ਕਿ ਪੰਜਾਬ বিজেপি ਦੇ ਪ੍ਰਧਾਨ ਸਨੀਲ ਜਾਖੜ ਜੀ ਦੇ ਜਿਹੜਾ ਭਾਰਤ ਅਮਰੀਕਾ ਦੇ ਵਿੱਚ ਟ੍ਰੇਡ ਸਮਝੌਤਾ ਹੋਇਆ ਉਹਦੀਆਂ ਸਿਫਤਾਂ ਦੇ ਪੁੱਲ ਜਿਹੜੇ ਆ ਉਹ ਬਹੁਤ ਬੰਨੇ ਆ ਉਹਨਾਂ ਨੇ ਕਿਹਾ ਕਿ ਇਹ ਸਮਝੌਤਾ ਜਿਹੜਾ ਦੇਸ਼ ਦੀ ਤੇ ਪੰਜਾਬ ਦੀ ਕਿਸਾਨੀ ਦੇ ਹਿੱਤ ਵਿੱਚ ਹੈ ਅਸੀਂ ਪਿਛਲੇ ਕਈ ਦਿਨਾਂ ਤੋਂ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ ਜਿਹੜੀ ਗੱਲ ਮੈਂ ਅੱਜ ਫੇਰ ਤੁਹਾਡੇ ਅੱਗੇ ਕਹਿਣੀ ਚਾਹੁੰਦਾ ਕਿ ਇਸ ਸਮਝੌਤੇ ਦਾ ਜ਼ਿਆਦਾਤਰ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ ਅਮਰੀਕਾ ਦੇ ਰਾਸ਼ਟਰਪਤੀ 트럼ਪ ਦੇ ਜਿਹੜੇ ਟਵੀਟ ਆਏ ਅਮਰੀਕਾ ਦੀ ਐਗਰੀਕਲਚਰ ਸੈਕਟਰੀ ਜਿਹੜੀ ਹੈ ਉਹਦੇ ਟਵੀਟ ਆਏ ਬਹੁਤ ਸਾਰੇ ਖੇਤੀ ਮਾਲਾਂ ਦੇ ਉਹ ਸਾਰੇ ਆਰਥਿਕ ਮਾਧਾਂ ਦੇ ਦੇਸ਼ ਦੀਆਂ ਵੱਖ-ਵੱਖ ਵੱਡੀਆਂ ਖ਼ਬਰਾਂ ਦੇ ਚਾਰਟਿਕਲ ਛਪੇ ਕੋਥੋਂ ਸਾਨੂੰ ਇਹ ਜਾਣਕਾਰੀ ਮਿਲੀ ਹੈ ਪਰ ਕੀ ਹੋਇਆ ਅੱਜ ਤੱਕ ਇਹ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲੋਕ ਸਭਾ ਦੇ ਅੰਦਰ ਰਾਜ ਸਭਾ ਦੇ ਅੰਦਰ ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਉਹਦਾ ਡਰਾਫਟ ਕੀ ਹੈ ਇਹ ਸਮਝੌਤਾ ਕਿੰਨੇ ਕੀਤਾ ਸਾਡੇ ਦੇਸ਼ ਦੀ ਕਿਹੜੇ ਉਹ ਪੋਲਿਟੀਕਲ ਬੰਦੇ ਕਿਹੜੇ ਉਹ ਧਕਾਵੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਹਿਦ ਹੋਏ ਆ ਮੈਂ ਜਖੜ ਸਾਹਿਬ ਫੇਰ ਤੁਹਾਨੂੰ ਕਹਿਣ ਕਹਿਣ ਲੱਗਾ ਮੇਰੀ ਗੱਲ ਧਿਆਨ ਨਾਲ ਸੁਣਿਓ ਤੁਸੀਂ ਬੜਾ ਢੰਗ ਦੇ ਨਾਲ ਗੋਲ-ਬੋਲ ਗੱਲਾਂ ਕਰਦੇ ਹੋ ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਦਾ ਕਬਜ਼ਾ ਨਹੀਂ ਸੀਗੇ ਉਸ ਸਮੇਂ ਜਿਹੜਾ ਟੈਕ ਸੀਗਾ 2.8% ਸੀਗਾ ਸਾਡੀਆਂ ਵਸਤਾ ਦੇ ਉੱਤੇ ਜਿਹੜਾ ਲੱਗਦਾ ਸੀ ਮੈਕਾ ਦੇ ਵਿੱਚ ਅਸਾਧੇ ਤੋਂ ਬੋਦੀ ਸਾਹਿਬ ਉੱਥੇ ਗਏ ਇਸ ਵਾਰ 트াম্প ਸਰਕਾਰ ਜਦੋਂ ਕਹਿੰਦੇ ਆਂ ਟ੍ਰੰਪ ਨੂੰ ਰਾਸ਼ਟਰਪਤੀ ਬਣਾਓ ਤੇ ਟ੍ਰੰਪ ਨੇ ਉਸ ਤੋਂ ਬਾਅਦ ਤਦ ਫੋ ਜਿਹੜਾ ਚੁੱਕ ਕੇ ਸਿੱਧਾ 50% ਕਰਤਾ ਅਸੀਂ ਕਿੰਨਾ ਟੈਲ ਫਲਾਉਂਦੇ ਸੀਗੇ ਅਸੀਂ 7.7% ਲਾਉਂਦੇ ਸੀਗੇ ਸਦਾ ਦਾ ਪਾਪਿਆ ਜਿਹੜੀ ਹੁਣ ਡੀਲ ਹੋਈ ਐ ਇਹ ਜਿੰਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ ਉਹ ਟਰੰਪ ਦੇ ਪੈਸ ਘਟਾ ਕੇ 18% ਕਰਤਾ ਹਾਂ ਤੁਸੀਂ ਤੁਸੀਂ ਸਾਡਾ ਅਮਰੀਕਾ ਦੇ ਬੋਸਟਸ ਦੇ ਉੱਤੇ 7.7% ਤੱਕ ਘਟਾ ਕੇ 0% ਕਰਤਾ ਜਖੜ ਸਾਹਿਬ ਮੈਨੂੰ ਸਿੱਧਾ ਸਦਾ ਜਵਾਬ ਦਿਓ ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਬ ਦਾ ਦੂਜੇ ਪ੍ਰੋਡਕਟ ਵੇਚੂਗਾ ਉੱਤੇ ਦੇ ਕੋਈ ਟੈਕਸ ਦੀ ਲਗੂ ਜਿਹੜਾ ਇੰਡੀਆ ਦਾ ਕਿਸਾਨ ਪੰਜਾਬ ਦਾ ਕਿਸਾਨ ਜੇ ਆਪਣੀ ਕੋ ਵਸਤੂ ਆਪਣੀ ਕੋ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ 18% ਲੱਗੂਗਾ ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ ਦੇਖ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇਜੇਤ ਵਿੱਚ ਹੈ ਕਿ ਉਹ ਸਾਡੇ ਕੋ 18% ਲੈ ਰਿਹਾ ਅਸੀਂ 0% ਤੇ ਉਹਨਾਂ ਲਈ ਦਰਵਾਜ਼ੇ ਖੋਲਤੇ ਆ ਕਿੰਨਾ ਅੰਤਰ ਹੈ ਕਿੰਨਾ ਤੁਸੀਂ ਝੂਠ ਬੋਲਦੇ ਹੋ ਦੇਖਦੇ ਲੋਕਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਜੀ ਉਹ ਮਤਲਬ ਸੰਘਰਸ਼ ਕਰ ਲੱਗੀਆਂ ਜੀ ਕੀ ਗੱਲ ਜੀ ਕੱਲੇ ਕਿਸਾਨ ਦੇ ਇਹ ਤਾਂ ਜਾਖੜ ਸਾਹਿਬ ਇਦਾਂ ਦਾ ਸਮਝੌਤਾ ਪੂਰੇ ਦੇਸ਼ ਵਾਸੀਆਂ ਨੂੰ ਮੋਦੀ ਦੇ ਖਿਲਾਫ ਉੱਠਣਾ ਪਊਗਾ ਪੂਰੇ ਦੇਸ਼ ਵਾਸੀਆਂ ਨੂੰ ਭਾਜਪਾ ਦੇ ਖਿਲਾਫ ਉੱਠਣਾ ਪਊਗਾ ਸਰੇ ਇਹ ਕਿੱਦਾਂ ਲੱਗਦਾ ਬਸ ਮੇਰਾ ਮੇਰਾ ਤਾਂ ਤੁਹਾਨੂੰ ਜਵਾਬ ਇਹ ਆ ਕਿ ਤੁਸੀਂ ਇਹ ਦੱਸੋਗੇ 0% ਕਿਉਂ ਲਾ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ 0% ਜਿਹੜਾ ਟੈਪ ਹੈ ਤੁਸੀਂ ਅਮਰੀਕਾ ਦੀ ਅਵਸਥਾ ਤੇ ਕਿਹੜੀ ਗੱਲ ਕੀਤਾ ਕਿਉਂ ਕੀਤਾ ਹਾਈ ਬਲੱਡ ਬੀ ਦੇ ਨਾਲ ਉਹਨਾਂ ਦੇ ਲਾਲ ਜਵਾਰ ਆ ਰਹੀ ਹੈ ਉਹਨਾਂ ਦੀ ਜਕਰ ਸਾਹਿਬ ਆਪਾਂ ਕਿਹੜੀ ਜਵਾਬ ਯੂਜ਼ ਕਰਦੇ ਆ ਕਾਟਲ ਫੀਡ ਪਲੋਟਰੀ ਫੀਡ ਖਾਨ ਦੇ ਵਿੱਚ ਆਪਾਂ ਮੱਕੀ ਦਾ ਆਟਾ ਖਾਂਦੇ ਆ ਸਾਡੀ ਚਿੱਟੀ ਮੱਕੀ ਆ ਇੰਡੀਆ ਦੇ ਵਿੱਚ ਬਾਜਰਾ ਜਿਹੜਾ ਕੈਟਰ ਫੀਡ ਦੇ ਵਿੱਚ ਪੈਂਦਾ ਪਲੋਟਰੀ ਫੀਡ ਦੇ ਵਿੱਚ ਪੈਂਦਾ ਸੱਤ ਪੂਰੀ ਦੁਨੀਆ ਦੀ ਜਿੰਨੀ ਲਾਲ ਜਵਾਲ ਪੈਦਾ ਹੁੰਦੀ ਹੈ ਕੱਲੇ ਅਮਰੀਕਾ ਕੋ 75% ਕੱਲੇ ਅਮਰੀਕਾ ਦੇ ਕੋਲ ਔਰ ਟਨਾਂ ਦੇ ਟਨ ਸੁਬੰਦਰੀ ਜਹਾਜ਼ ਭਰ ਕੇ ਇੱਥੇ ਆ ਜਾਣਗੇ ਸਾਡੀ ਵਾਈਟ ਜਵਾਲ ਜਿਹੜੀ ਪੰਜਾਬ ਦੇ ਵਿੱਚ ਜੁਪੀ ਦੇ ਵਿੱਚ ਕarnataka ਜ ਬੜੀ ਹੁੰਦੀ ਹੈ ਮਹਾਰਾਸ਼ਟਰਾਂ ਜ ਬੜੀ ਹੁੰਦੀ ਹੈ ਸਤਿ ਸ੍ਰੀ ਅਕਾਲ ਕਈ ਦੇਸ਼ ਦੇ ਸੂਬਿਆਂ ਦੇ ਵਿੱਚ ਜਿਹੜੀ ਜਵਾਦ ਹੁੰਦੀ ਹੈ ਮਿੱਟੀ ਹੋ ਜੂਗੀ ਜਾਖੜ ਸਾਹਿਬ ਮਿੱਟੀ ਸੋਚ ਕੇ ਸੋਚ ਕੇ ਗੱਲ ਕਰੋ ਇਹ ਸਮਝੌਤਾ ਜਿਹਨੂੰ ਤੁਸੀਂ ਰਨਵੇ ਕਹਿ ਰਹੇ ਹੋ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਅਮਰੀਕਾ ਰਨਵੇ ਆ ਇਸ ਦੇਸ਼ ਦੇ ਵਾਸਤੇ ਜਾਖੜ ਸਾਹਿਬ ਦੱਸ ਸਕਦੇ ਹੋ ਜਿੱਥੇ-ਜਿੱਥੇ ਅਜ ਤੱਕ ਅਮਰੀਕਾ ਗਿਆ ਉਹਨਾਂ ਦੇਸ਼ਾਂ ਦੇ ਕੀ ਹਾਲਤ ਹੈ ਅੱਜ ਤੁਸੀਂ ਉਹਨਾਂ ਦੀ ਮੰਡੀ ਕੋਲਤੀ ਐਗਰੀਕਲਚਰ ਪ੍ਰੋਡਕਟ ਸ਼ਬਦ ਹੋਤੇ ਆ ਜਾਖੜ ਸਾਹਿਬ ਜੇ ਤੁਸੀਂ ਉਹ ਵਕਾਲਤ ਕਰ ਰਹੇ ਹੋ ਉਹਦਾ ਡਰਾਫਟ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਨੂੰ ਦਿਓ ਪੰਜਾਬ ਦੇ ਕਿਸਾਨਾਂ ਦੇ ਗਾੜੀ ਰੱਖੋ ਪੰਜਾਬ ਦੇ ਕਿਸਾਨਾਂ ਨੂੰ ਪਤਾ ਲੱਗੇ ਡਰਾਫਟ ਦੇ ਚ ਕੀ ਲਿਖਿਆ ਡਰਾਫਟ ਦੇ ਉੱਤੇ ਪਿੰਦੇਸ਼ ਦੇ ਪ੍ਰਧਾਨ ਮੰਤਰੀ ਦੇ ਸਹਿਮ ਨੇ ਵਿਦੇਸ਼ ਮੰਤਰੀ ਦੇ ਸਹਿਮ ਨੇ ਐਗਰੀਕਲਚਰ ਮੰਤਰੀ ਦੇ ਸਹਿਮ ਨੇ ਕਿਹਦੇ ਸਹਿਮ ਨੇ ਐਗਰੀਕਲਚਰ ਪ੍ਰੋਡਕਟ ਸ਼ਬਦ ਜਿਹੜਾ ਸਰ ਇਹਦੇ ਪਿੱਛੇ ਬਹੁਤ ਵੱਡਾ ਪਰਦਾ ਪਾਇਆ ਪਿਆ ਬੀਜੇਪੀ ਦੇ ਅੱਜ ਕੱਲੀ ਜਿਹੜੀ ਲਾਲ ਜਵਾਬ ਆ ਕੱਲ ਤੱਕ ਐਗਰੀਕਲਚਰ ਦੇ ਬਹੁਤ ਸਾਰੇ ਪ੍ਰੋਡਕਟ ਆਉਣਗੇ ਜਾਖੜ ਸਾਹਿਬ ਲੋਕਾਂ ਨੂੰ ਬੇਕੂਫ ਨਾ ਬਣਾਓ ਚੇਤਾ ਰੱਖੋ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਤੇ ਸੁਖਬੀਰ ਬਾਦਲ ਹੱਦ ਸੇ ਬਦਲ ਸਜਾਦ ਪ੍ਰਕਾਸ਼ ਸਿੰਘ ਬਾਦਲ ਉਹ ਲੋਕ ਕਹਿੰਦੇ ਸੀਗੇ ਕਿ ਇਹ ਬਿੱਲ ਬਹੁਤ ਟੌਪ ਦੇ ਆ ਜੀ ਇਹ ਤਾਂ ਬਿੱਲ ਕਿਸਾਨਾਂ ਦੇ ਹੱਥ ਦੇ ਵਿੱਚ ਹੈ ਜਦ ਤੱਕ ਤੁਸੀਂ ਕਹਿ ਰਹੇ ਹੋ ਫਿਰ ਕੀ ਬਣੀ ਜਦੋਂ ਲੋਕਾਂ ਦਾ ਰੋਹ ਵੇਖਿਆ ਜਦੋਂ ਲੋਕ ਛੜਕਾ ਤੇ ਆਏ ਫਿਰ ਅਸਤੀਫਾ ਦੇ ਕੇ ਕੈਬਨਟ ਚੋਂ ਬਾਹਰ ਆਉਣਾ ਪਿਆ ਕਾਲੀ ਦਲ ਦੀ ਕਿਹੜੀ ਪੀਛੇ ਦੇ ਅੱਜ ਤੱਕ ਮੈਨੂੰ ਤਾਂ ਡਰ ਲੱਗਦਾ ਕਿ ਤੁਹਾਨੂੰ ਵੀ ਤੁਹਾਨੂੰ ਵੀ ਇਸ ਸਥਿਤੀ ਦਾ ਸਾਹਮਣਾ ਦਾ ਕਰਨਾ ਪੈ ਜਾਏ ਬਹੁਤ ਖਤਰਨਾਕ ਡੀਲ ਹੈ ਮੋਦੀ ਨੇ ਤੁਹਾਡੇ ਪ੍ਰਧਾਨ ਮੰਤਰੀ ਨੇ ਸਾਡੇ ਵੀ ਪ੍ਰਧਾਨ ਮੰਤਰੀ ਆ ਉਹਨਾਂ ਨੇ ਇਸ ਦੇਸ਼ ਨੂੰ ਅਮਰੀਕਾ ਦੇ ਅੱਗੇ ਗਹਿਣੇ ਰੱਖਤਾ ਜਾਖੜ ਸਾਹਿਬ ਮਾਰ ਦਿੱਤਾ ਦੇਖਦਾ ਕਿ ਸਾਡਾ ਇੰਨਾ ਬਾ 0% ਟੈਕਸ ਯਾਰ ਜਾਖੜ ਸਾਹਿਬ ਦੱਸੋ ਤੁਸੀਂ ਪੜੇ ਲਿਖੇ ਬੰਦੇ ਹੋ ਸਾਡੀਆਂ ਚੀਜ਼ਾਂ ਦਾ 18 62 ਉਹਨਾਂ ਦੇ 0% ਤੁਸੀਂ ਕਿੱਦਾਂ ਕਹਿੰਦੇ ਹੋ ਸਮਝਾਉਂਦਾ ਦੇਖਦੇ ਇਸ ਵਿੱਚ ਸਭ ਇਹ ਕਿੱਦਾਂ ਦੇਖਦੇ ਇਸ ਵਿੱਚ ਤੁਸੀਂ ਦੇਖਦੇ ਹਿੱਤ ਵੇਚ ਤੇ ਯਾਰ ਤੁਸੀਂ 0% ਟੈਲ ਵਲਾ ਕੇ ਖੋਲਤਾ ਸੜਾ ਕੁਝ ਕਿ ਲਾਓ ਜੋ ਤੁਹਾਡੇ ਕੋਲ ਹੈਗਾ ਵਿੱਚੋਂ ਤੁਹਾਡੇ ਕੋਲ ਕੋਈ ਟ੍ਰਿਕਸ ਨਹੀਂ ਤੁਸੀਂ ਦਲੀਲ ਦਿੰਦੇ ਹੋ ਕਿ ਐਪਲ ਜਿਹੜਾ ਜੀ ਦੇਖੋ ਕਿੱਥੋਂ ਕਿੱਥੋਂ ਆਵਿਆ ਜੀ ਤੇ ਸਾਡੇ ਜਿੱਦਣ ਐਪਲ ਆ ਗਏ ਅਮਰੀਕਾ ਤੋਂ ਤੁਹਾਡਾ ਸ਼ਿਮਲੇ ਵਾਲਾ ਹਮਾਚਲਾ ਵਾਲਾ ਜੰਮੂ ਕਸ਼ਮੀਰ ਵਾਲਾ ਐਪਲ ਵਾਲਾ ਕਿਸਾਨ ਕਿੱਥੇ ਜਾਊਗਾ ਦੱਸੋ ਜਰਾ ਜੇ ਅੱਜ ਵੀ ਉਹਨੂੰ ਪੂਰਾ ਰੇਟ ਨਹੀਂ ਮਿਲਦਾ ਕਈ ਵਾਰ ਐਸੇ ਕਰਕੇ ਨਹੀਂ ਮਿਲਦਾ ਕਿ ਬਾਹਰਲੇ ਦੇਸ਼ਾਂ ਜੋ ਐਪਲ ਆ ਜਾਂਦਾ ਤੇ ਜਦੋਂ ਅਮਰੀਕਾ ਤੋਂ ਆ ਗਿਆ ਸਾਬ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਅਮਰੀਕਾ ਦੇ ਵਿੱਚ ਐਡੇ ਐਡੇ ਵੱਡੇ ਫਾਰਮ ਨੇ ਕਿ 100-100 ਮੀਲ ਲੰਬੇ ਬਦਾਮਾਂ ਦੇ ਤੇ ਸੌਗੀ ਦੇ ਬਾਗ ਆ ਲੋਕਾਂ ਦੇ ਤੁਸੀਂ ਕਹਿੰਦੇ ਹੋ ਆ ਸੌਗੀ ਉਤੋਂ ਉਤੋਂ 0% ਕਰਤਾ ਸਰ ਜਿਹੜਾ ਕਸ਼ਮੀਰ ਦਾ ਅਖਰੋਟ ਆ ਬਦਾਮ ਆ ਸੌਗੀ ਆ ਉਹ ਕਿੱਥੇ ਜਾਊਗੀ ਕਿਉਂ ਪਰਦਾ ਪਾਈ ਜਾਂਦੇ ਹੋ ਧਖੜ ਸਾਹਿਬ ਮੈਂ ਤੁਹਾਨੂੰ ਤੁਹਾਡੇ ਤੋਂ ਆਖੀ ਵੀ ਪੁੱਛ ਮੈਂ ਤੁਹਾਡੀ ਹਰ ਗੱਲ ਦਾ ਉਹ ਜਵਾਬ ਦੇ ਆ ਕੇ ਦਊਗਾ ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਪਹਿਲਾਂ ਤਾਂ ਕਹ ਦੱਸਦੇ ਬਹੁਤ ਵੱਡੇ ਬਲਾਦੇ ਸੀਗੇ ਤੁਹਾਡੇ ਵੱਡੇ-ਵਡੇਰਿਆਂ ਦੇ ਤੁਸੀਂ ਇੰਦਾ ਗਾਂਧੀ ਤੋਂ ਲੈ ਕੇ ਜੀਵ ਗਾਂਧੀ ਤੱਕ ਸੋਧੀਆਂ ਗਾਂਧੀ ਤੱਕ ਰਾਧਾ ਗਾਂਧੀ ਤੱਕ ਉਹਨਾਂ ਦੀ ਚੱਕਰੀ ਕਰਦੇ ਰਹੇ ਉਹਨਾਂ ਦੇ ਹੱਕ 'ਚ ਬੋਲਦੇ ਰਹੇ ਹੋਰ ਤੁਹਾਨੂੰ ਚਾਹ ਚੜ੍ਹਿਆ ਮੋਦੀ ਦਾ ਹੋਰ ਤੁਸੀਂ ਭਾਜਪਾ ਜੋ ਹੁਣ ਮੋਦੀ ਦੇਸ਼ ਦੇ ਨਾਲ ਜਿਹੜੀ ਗਦਾਰੀ ਕਰ ਰਿਹਾ ਜਾਕਰ ਸਾਹਿਬ ਉਹ ਤੁਸੀਂ ਹੁਣ ਕੰਮ ਕਰ ਰਹੇ ਹੋ ਇਸ ਕਰਕੇ ਮੈਂ ਤੁਹਾਨੂੰ ਕਹੂੰਗਾ ਕਿ ਉਹ ਡਰਾਫਟ ਉਹ ਲਓ ਉਹ ਲੋਕਾਂ ਨੂੰ ਦਿਖਾਓ ਜੇ ਤੁਸੀਂ ਉਹ ਡਰਾਫਟ ਪੜਿਆ ਸਾਨੂੰ ਵੀ ਭੇਜੋ ਪੰਜਾਬ ਦੇ ਕਿਸਾਨਾਂ ਨੂੰ ਭੇਜੋ ਕਿਸਾਨਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਕੀ ਧੋਖੇबाजी ਕਾਦੀ ਹੈ ਕੇਂਦਰ ਸਰਕਾਰ ਇਹਦਾ ਸਿੱਧਾ ਸਿੱਧਾ ਜਾਂ ਇੱਕ ਫਾਰਮੂਲਾ ਸਰ ਉਹਨਾਂ ਲਈ 0% ਉਹਨਾਂ ਦਾ ਕਿਸਾਨ ਮੰਡੀ ਚ ਮਾਲ ਲਿਆ ਹੋਵੇ ਮੈਨੂੰ ਜਾਖੜ ਸਾਹਿਬ ਜਵਾਬ ਦਿਓ ਉਹਨਾਂ ਨੂੰ ਕੋਈ ਟੈਕਸ ਨਹੀਂ ਸਾਡਾ ਕਿਸਾਨ ਉੱਥੋਂ ਦੀ ਮੰਡੀ ਚ ਮਾਲ ਖਰੇ 18% ਟੈਕਸ ਆ ਇਹ ਕਿਹੜਾ ਸਮਝੌਤਾ ਜੀ ਇਹ ਦੇਸ਼ ਦੇ ਨਾਲ ਗਦਾਰੀ ਨਹੀਂ ਕੀਤੀ ਤੁਸੀਂ ਇਹ ਦੇਸ਼ ਦੇ ਕਿਸਾਨਾਂ ਨਾਲ ਗਦਾਰੀ ਨਹੀਂ ਕੀਤੀ ਜਦੋਂ ਤੁਸੀਂ ਤੇਲ ਦਾ ਸਮਝੌਤਾ ਕਰ ਰਹੇ ਹੋ ਰਸ਼ੀਆ ਨੂੰ ਤੋੜ ਕੇ ਕਿੱਦਾਂ ਦਾ ਕਿਦਾਂ ਬਾਈਓਲਾ ਤੋਂ ਕਿੱਦਾਂ ਦਾ ਕਿਦਾਂ ਤੇਲ ਆਉਣਾ ਉਹ ਕੀ ਭਾਵੇਂ ਕਿੜੀਆ ਕਿੱਦਾਂ ਮੁਗਾਈ ਹੋਣੀ ਆ ਸੋ ਮੈਂ ਤੁਹਾਨੂੰ ਜਖੜ ਸਾਹਿਬ ਕਹਿਣਾ ਚਾਹੁੰਦਾ ਕਿ ਤੁਸੀਂ ਬੀਜੇਪੀ ਦੇ ਪ੍ਰਧਾਨ ਜੇ ਪੰਜਾਬ ਦੇ ਪੰਜਾਬ ਖੇਤੀ ਪ੍ਰਧਾਨ ਸੂਬਾ ਆ ਸਾਡ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਨਾ ਕਰੋ ਪਹਿਲਾਂ ਕਾਂਦੀਦਲ ਨੇ ਕੀਤਾ ਸੀਗਾ ਕਿ ਕੀ ਬਣਿਆ ਹੁੰਦਾ ਦਾ ਤੁਹਾਡੇ ਸਾਹਮਣੇ ਆ ਨਾ ਅੱਜ ਤੁਹਾਨੂੰ ਪੰਜਾਬ ਦੇ ਕਿਸਾਨਾਂ ਦੇ ਨਾਲ ਦੇਖ ਦੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਕਿਉਂਕਿ ਖੇਤੀਬਾੜੀ ਦਾ ਸੂਬਾ ਹੈ ਤੁਸੀਂ ਖੜਦੇ ਵੀ ਜਾਏ ਬੜੀਆਂ ਗੋਲ ਮੋਲ ਗੱਲਾਂ ਕਰਦੇ ਹੋ ਇਹ ਸਮਝੌਤਾ ਬਹੁਤ ਅੱਛਾ ਜੀ ਇਹ ਐਦਾਂ ਜੀ ਸਾਧੂ ਸਾਨੂੰ ਵੇ ਸਕਾਉਂਦੇ ਹੋ ਤੁਸੀਂ ਅਮਰੀਕਾ ਦੇ ਜਿਹੜੇ ਜਿਹੜੇ ਦੇਸ਼ ਦੇ ਵਿੱਚ ਅੱਜ ਤੱਕ ਅਧਵਾ ਬਣਾਇਆ ਕਿ ਨਹੀਂ ਉਹ ਉੱਜੜ ਗਏ ਸਾਡੇ ਕਬਜ਼ਾ ਕਰਕੇ ਬਹਿ ਗਏ ਬਾਤ ਤਾਂ ਕਹਿ ਰਹੇ ਹੋ ਅਨਪੜ੍ਹ ਦੱਸਿਆ ਜੇ ਉਹਨਾਂ ਨੇ ડીਲ ਬੜੀਆ ਸਾਡਾ ਉਹਦਾ ਪ੍ਰਧਾਨ ਪ੍ਰਧਾਨ ਮੰਤਰੀ ਜਿਹੜਾ ਜੇ ਉਹਨਾਂ ਨੇ ਸਾਈਨ ਕੀਤੇ ਆ ਉਹਨਾਂ ਨੇ ਕੋਈ ਸੌਦੇ ਦੇ ਸਾਈਨ ਕੀਤੇ ਆ ਸਰ ਮੇਰਾ ਤਾਂ ਉਹਨੂੰ ਚੈਲੰਜ ਆ ਕਿ ਲਿਓ ਡਰਾਫਟੋ ਐਗਰੀਕਲਚਰ ਪ੍ਰੋਡਕਟ ਦੇ ਪਿੱਛੇ ਕੀ ਕੀ ਲੁਕਿਆ ਉਹ ਪ੍ਰੋਡਕਟ ਲੈ ਆਓ ਉਹ ਡਰਾਫਟ ਲੈ ਕੇ ਆਓ ਜਾਕੜ ਸਾਹਿਬ ਸਾਨੂੰ ਉਂਪਾਰ ਕਹਿੰਦੇ ਹੋ ਕਾਂਗਰਸ ਨੂੰ ਉਂਪਾਰ ਕਹਿੰਦੇ ਹੋ ਇਹ ਜਿਹੜੀਆਂ ਤੁਸੀਂ ਬੜਾਈਆਂ ਕੀਤੀਆਂ ਨਾ ਇਹ ਦੇਖ ਦੇ ਕਿਸਾਨਾਂ ਨੇ ਪੜਾ ਗਏ ਬਹੁਤ ਵੇਖੀ ਹੋਏ ਇਹ ਤੁਸੀਂ ਅੱਗੇ ਵੀ ਤੁਹਾਡਾ ਪ੍ਰਧਾਨ ਮੰਤਰੀ ਦਾ ਤੁਹਾਡੇ ਪੰਜ ਛੇ ਮਨਿਸਟਰ ਉਹ ਨਹੀਂ ਕਹਿੰਦੇ ਹੁੰਦੇ ਸੀ ਕਿ ਇਹ ਕાય ਕਾਨੂੰਨ ਜਿਹੜੇ ਆ ਜੀ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਜੀ ਇਹ ਕਿਸਾਨਾਂ ਦਾ ਇਦਾਂ ਹੋ ਜੂਗਾ ਜੀ ਕਿਸਾਨਾਂ ਦਾ ਕੀ ਸੀ ਜੀ ਉਹ ਬਾਨੀਆਂ ਦਾਦੀਆਂ ਦੇ ਹੱਕ ਚ ਕਾਨੂੰਨ ਬਣਾਉਂ ਡੇ ਸੀਗੇ ਜਦੋਂ ਬਦਲੋ ਹੋਇਆ ਜਦੋਂ ਛੜਕਾ ਕੇ ਦੇ ਆ ਫੇਰ ਉਹ ਵਾਪਸ ਵੀ ਲੈ ਸਰ ਸਾਲੀਬਾ ਸਾਹਿਬ ਸਮਝੌਤਾ ਹੋ ਗਿਆ ਜੀ ਮੇਰਾ ਬਿਆਸੂ ਕੀ ਰਾਜਪਾਲ ਸਾਹਿਬ ਸੁਖੀਪ ਬਾਦਲ ਜੀ ਇੱਕੋ ਰੈਲੀ ਦੇ ਵਿੱਚ ਜੀ ਆਇਆਂ ਤੁਹਾਡਾ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ ਤੁਹਾਡੇ ਦਾ ਹੀ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ